ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਏ, ਤੁਸੀਂ ਆਣ ਕੇ ਇਸ ਪਿੰਡ ਫੱਤੇਵਾਲੇ ਦੇ ਮੇਲੇ ਨੂੰ ਕਵਰ ਕੀਤਾ। ਦੂਸਰੀ ਹੈ ਕਿ ਅਸੀਂ ਆਪਣੇ ਪਿੰਡ ਦੇ ਨੌਜਵਾਨ ਜਿਨ੍ਹਾਂ ਨੇ ਇਹ ਮੇਲਾ ਕਰਵਾਇਆ, ਨਿਸ਼ਾਨ ਸਿੰਘ, ਦਿਲਬਾਗ ਸਿੰਘ ਤੇ ਹੋਰ ਜਿਹੜੇ ਵੀ ਇਸ ਕਮੇਟੀ ਦੇ ਮੈਂਬਰ ਨੇ, ਸਾਡੇ ਸਰਪੰਚ ਸਾਹਿਬ ਪ੍ਰਗਟ ਸਿੰਘ ਢਿੱਲੋਂ, ਹਰਪਾਲ ਸਿੰਘ ਮੈਂਬਰ, ਇਹਨਾਂ ਸਾਰਿਆਂ ਦੀ ਮਿਹਨਤ ਨਾਲ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਮੇਲਾ ਕਰਵਾਇਆ। ਮੇਲਿਆਂ ਦਾ ਸਾਡੇ ਪੰਜਾਬ ਦੇ ਇਤਿਹਾਸ ਅਤੇ ਇਹਦੇ ਕਲਚਰ ਦੇ ਨਾਲ ਬੜਾ ਖਾਸ ਸੰਬੰਧ ਆ ਤੇ ਇਹਨਾਂ ਨੇ ਇਹ ਸਾਰੀਆਂ ਚੀਜ਼ਾਂ ਕਰਕੇ ਇਸ ਕਲਚਰ ਨੂੰ ਜਿੰਦਾ ਰੱਖਿਆ ਤੇ ਇਹਦੇ ਵਿੱਚ ਸਾਨੂੰ ਸੇਧ ਵੀ ਮਿਲਦੀ ਆ, ਸਾਨੂੰ ਸਿੱਖਿਆ ਵੀ ਮਿਲਦੀ ਆ ਕਿ ਜਿਹੜੇ ਬੱਚੇ ਸਾਡੇ ਆ ਉਹ ਇਹ ਸਭ ਚੀਜ਼ਾਂ ਵੇਖ ਕੇ ਨਸ਼ੇ ਤੋਂ ਦੂਰ ਹੁੰਦੇ ਆ ਤੇ ਖੇਡ ਵੱਲੇ ਪ੍ਰੇਰਿਤ ਹੁੰਦੇ ਆ। ਇਹ ਫਿਰ ਮੈਂ ਇਹਨਾਂ ਕੁਝ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜੇ ਪਿੰਡ ਪੱਧਰ ਤੇ ਹੁੰਦੀਆਂ ਰਹਿਣ ਤੇ ਇਹ ਸਾਡੀ ਪੰਜਾਬ ਦੇ ਕਲਚਰ ਦੀ ਤੇ ਸਾਡੇ ਪੰਜਾਬ ਦੇ ਸੱਭਿਆਚਾਰ ਦੀ ਜਿਹੜੀ ਆ ਉਹ ਮਿਸਾਲ ਮਿਲਦੀ ਰਹੂਗੀ ਤੇ ਇਸ ਤਰ੍ਹਾਂ ਹੀ ਇਹ ਚੀਜ਼ਾਂ ਅੱਗੇ ਚੱਲਦੀਆਂ ਰਹਿਣਗੀਆਂ।
ਭਾਜੀ, ਜਗ੍ਹਾ ਦਾ ਨਾਮ ਦੱਸ ਦਿਓ ਜੀ।
ਇਹ ਆਪਣਾ ਬਾਬਾ ਬੋਦੀ ਸ਼ਾਹ ਦੀ ਜਗ੍ਹਾ ਵਾ, ਹਰ ਸਾਲ ਇੱਥੇ ਮੇਲਾ ਕਰਵਾਇਆ ਜਾਂਦਾ। ਇੱਥੇ ਕਾਫੀ ਲੋਕਾਂ ਦੀ ਆਸਥਾ ਤੇ ਲੋਕੀ ਬੜੇ ਸ਼ਰਧਾ ਨਾਲ ਇੱਥੇ ਆਉਂਦੇ ਆ, ਲੋਕਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਪਿੰਡ ਫੱਤੇਵਾਲਾ ਜੀ।
ਪਿੰਡ ਫੱਤੇਵਾਲਾ ਜੀ।
ਧੰਨਵਾਦ ਬਾਈ।
ਓਕੇ ਜੀ, thank you.
ਆਪਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਸਿੰਘ ਸਿੱਧੂ, ਫੱਤੇਵਾਲਾ ਜੀ।
ਹਾਂਜੀ ਹਾਂਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪ੍ਰੋਗਰਾਮ ਬਹੁਤ ਵਧੀਆ ਹੋਇਆ ਜੀ। ਸਾਡੇ ਪਿੰਡ ਦੇ ਜਿੰਨੇ ਵੀ ਵੀਰ ਕਮੇਟੀ ਵਾਲੇ ਆ, ਸਾਰਿਆਂ ਦੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ। ਮੇਲੇ ਦੇ ਵਿੱਚ ਕਬੱਡੀ ਕਰਾਈ ਗਈ ਆ। ਕਬੱਡੀ ਨੂੰ ਵੇਖ ਕੇ ਜੋ ਵੀ ਸਾਡੇ ਪਿੰਡ ਦੇ ਨੌਜਵਾਨ ਆ, ਉਹ ਇਸ ਤੋਂ ਪ੍ਰੇਰਿਤ ਹੋਣਗੇ, ਗਾਂਹ ਨਸ਼ਿਆਂ ਵੱਲੇ ਨਾ ਜਾਣਗੇ, ਕਬੱਡੀ ਖੇਡਣਗੇ ਤੇ ਗਾਂਹ ਮੱਲਾਂ ਮਾਰਨਗੇ। ਜੋ ਸਾਡੇ ਵੀਰ ਬਾਹਰ ਆ, ਜਿੰਨੇ ਵੀ ਵੀਰਾਂ ਨੇ ਸਹਿਯੋਗ ਪਾਇਆ ਵਾ, ਉਹਨਾਂ ਨੇ ਬਹੁਤ ਵਧੀਆ ਸਹਿਯੋਗ ਨਾਲ ਮੇਲਾ ਕਰਵਾਇਆ ਵਾ। ਬਾਬੇ ਦੀ ਜਗ੍ਹਾ ਵਧੀਆ ਬਣਦੀ ਜਾਂਦੀ ਹੈ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਹਰ ਜਿੰਨੇ ਵੀ ਵੀਰ ਬਾਹਰਲੇ ਆ ਵੀ ਇਸੇ ਤਰ੍ਹਾਂ ਸਾਨੂੰ ਗਾਂਹ ਅੱਗੇ ਤੋਂ ਸਹਿਯੋਗ ਦਿੰਦੇ ਰਹੋ, ਅਸੀਂ ਇਹ ਮੇਲਾ ਕਰਾਉਂਦੇ ਰਹੀਏ। ਜੋ ਵੀ ਸਾਡੇ ਪਿੰਡ ਦੇ ਛੋਟੇ ਬੱਚੇ ਆ ਜਾਂ ਨੌਜਵਾਨ ਆ, ਉਹ ਨਸ਼ਿਆਂ ਵੱਲੋਂ ਹਟ ਕੇ ਇੱਧਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਹਿਬ ਸਿੰਘ ਫੱਤੇ ਵਾਲਾ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਬਾਬਾ ਬੋਦੀ ਸ਼ਾਹ ਜੀ ਦੇ ਮੇਲੇ ਤੇ ਪਹੁੰਚ ਕੇ ਰੌਣਕਾਂ ਵਧਾਈਆਂ, ਕਬੱਡੀ ਦਾ ਮੈਚ ਵੇਖਿਆ, ਕਲਾਕਾਰ ਵੇਖਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਵੀਰ ਸਿੰਘ। ਸਾਰੀ ਕਮੇਟੀ ਦਾ ਧੰਨਵਾਦ। ਬਹੁਤ ਸੋਹਣਾ ਮੇਲਾ ਕਰਾਉਂਦੇ ਆ, 2-3 ਸਾਲ ਤੋਂ ਹੋ ਗਏ ਆ। ਬਹੁਤ ਸੋਹਣਾ ਮੇਲਾ, ਸੋਹਣਾ ਪ੍ਰੋਗਰਾਮ ਹੁੰਦਾ। ਇਹਨਾਂ ਦਾ ਧੰਨਵਾਦ ਜਿਹੜੇ ਅੱਗੇ ਲਾ ਕੇ ਕੰਮ ਕਰਾਉਂਦੇ ਆ। ਜੇ ਕੋਈ ਮਾੜਾ ਮੋਟਾ ਅੱਗੇ ਲਾ ਕੇ ਕਿਸੇ ਤੋਂ ਹੁੰਦਾ ਵੀ ਆ, ਉਹ ਇਹਨਾਂ ਨੂੰ ਸਾਰਾ ਕੁਝ ਵੇਖਣਾ ਚਾਹੀਦਾ ਤੇ
ਜਿਹੜੇ ਵੀਰਾਂ ਨੇ ਸੇਵਾ ਕੀਤੀ ਤਨ ਮਨ ਧਨ ਦੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ, NRI ਵੀਰਾਂ ਦਾ ਧੰਨਵਾਦ ਕਰੋਗੇ ਜਿਹੜੇ?
ਮੈਂ ਨਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮੇਲੇ ਨੂੰ ਅੱਗੇ ਵਧਾਇਆ। ਉਹਨਾਂ ਦੇ ਸਹਿਯੋਗ ਨਾਲ ਹੀ ਬਹੁਤ ਵਧੀਆ ਮੇਲਾ ਹੁੰਦਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜਾ ਅੱਜ ਮੇਲੇ ਦੀ ਸਮਾਪਤੀ ਹੋਈ ਆ, ਬਹੁਤ ਹੀ ਵਧੀਆ, ਬਹੁਤ ਹੀ ਤਰੀਕੇ ਨਾਲ ਹੋਈ ਆ। ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਹੈ। ਧੰਨ ਧੰਨ ਬਾਬਾ ਬੋਦੀ ਸ਼ਾਹ, ਇਸ ਥਾਂ ਤੇ ਆਪਾਂ ਖੜ੍ਹੇ ਹਾਂ, ਬਹੁਤ ਹੀ ਵਧੀਆ ਮੇਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ NRI ਵੀਰ ਆ, ਉਹਨਾਂ ਦਾ ਬਹੁਤ ਬਹੁਤ ਸਹਿਯੋਗ ਆ ਇਸ ਮੇਲੇ ਦੇ ਵਿੱਚ। ਬਹੁਤ ਬਹੁਤ ਧੰਨਵਾਦ NRI ਵੀਰਾਂ ਦਾ, ਜੋ ਵੀ ਸੱਜਣਾਂ ਨੇ ਸੇਵਾ ਕੀਤੀ ਆ, ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਸੇਵਾ ਕੀਤੀ ਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਨਗਰ ਫੱਤੇਵਾਲੇ ਦਾ, NRI ਵੀਰਾਂ ਦਾ ਸਾਰਿਆਂ ਦਾ।
ਹਾਂਜੀ, ਪਿੰਡ ਫੱਤੇਵਾਲਾ, NRI ਵੀਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਸੇ ਜਿਹੜੇ ਪਲੇਅਰਾਂ ਦੇ ਆ, ਉਹ ਕਿਰਪਾ ਕਰਕੇ ਪਲੇਅਰਾਂ ਤੱਕ ਪਹੁੰਚਦੇ ਕਰ ਦਿਓ। ਕਿਹੜੀ ਟੀਮ ਜਿੱਤੀ ਆ ਜੀ? ਲਾਈਵ ਵਾਲਾ ਆਜੀ ਕਿਹੜਾ ਸਕੋਰ ਦੱਸ ਲਈਏ। ਹਾਂਜੀ, ਇਹ ਜਿਹੜਾ ਮੈਚ ਖੇਡਿਆ ਗਿਆ, ਇੱਕ ਪਾਸੇ ਟੀਮ ਖੇਡੀ ਫਿਰੋਜ਼ਪੁਰ ਦੀ ਔਰ ਫਿਰੋਜ਼ਪੁਰ ਦੇ ਨੰਬਰ ਰਹੇ ਆ ਜੀ 40 ਤੇ ਤਰਨ ਤਾਰਨ ਦੇ ਨੰਬਰ ਰਹੇ ਆ 38। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਦੋ ਨੰਬਰਾਂ ਤੇ ਜਿੱਤ ਹਾਰ ਹੋਈ ਹੈ। ਫਿਰੋਜ਼ਪੁਰ ਦੀ ਟੀਮ ਨੇ ਜਿਹੜੀ ਪਹਿਲੇ ਨੰਬਰ ਤੇ ਹੈ ਤੇ ਤਰਨ ਤਾਰਨ ਦੀ ਟੀਮ ਜਿਹੜੀ ਦੂਜੇ ਨੰਬਰ ਤੇ ਹੈ। ਸਾਡਾ ਭਰਾ ਕਹਿੰਦੇ ਮੰਗਾ ਮਰੂਤੀ ਤੇ ਸਾਡਾ ਸਾਹਿਬ ਗੱਟੇ ਵਾਲਾ ਵੱਡੀ ਟੀਮ ਉਤਾਰੀ ਹੈ। ਬਹੁਤ ਬਹੁਤ ਧੰਨਵਾਦ।